ਸ਼ਹੀਦ ਭਗਤ ਸਿੰਘ ਯੂਥ ਕਲੱਬ ਰਜਿਸਟਰਡ ਹੁਸ਼ਿਆਰਪੁਰ ਵੱਲੋਂ ਸਾਡੇ ਸਾਰੇ ਕਲੱਬ ਮੈਂਬਰ ਸਾਹਿਬਾਨ ਔਰ ਸਾਡੇ ਚੇਅਰਮੈਨ ਸਾਹਿਬ ਔਰ ਮੈਂ, ਅਸੀਂ ਸਾਰੇ ਸ਼ਹੀਦ ਭਗਤ ਸਿੰਘ ਜੀ ਦਾ ਸ਼ਹੀਦੀ ਦਿਵਸ ਬੜੀ ਧੂਮਧਾਮ ਨਾਲ ਫਤਿਹਗੜ੍ਹ ਚੌਂਕ 'ਚ ਅਸੀਂ ਮਨਾ ਰਹੇ ਹਾਂ ਔਰ ਅਸੀਂ ਇਹ ਆਸ਼ਾ ਕਰਦੇ ਹਾਂ ਕਿ ਜੋ ਸਾਨੂੰ ਭਗਤ ਸਿੰਘ ਜੀ ਨੇ ਸਿਖਾ ਕੇ ਗਏ ਨੇ ਜਾਂ ਉਹਨਾਂ ਦੇ ਸਿੱਖਿਆਵਾਂ ਅਸੀਂ ਪੜ੍ਹੀਆਂ, ਉਹਨਾਂ ਤੇ ਅਸੀਂ ਅਮਲ ਕਰੀਏ। ਯੂਥ ਕਲੱਬ ਵੱਲੋਂ ਇਹ ਸਾਰਿਆਂ ਨੂੰ ਇਹ ਇੱਕ ਬੇਨਤੀ ਕਰਦਾ ਹਾਂ ਕਿ ਜਿਹੜਾ ਅੱਜ ਕੱਲ੍ਹ ਨਸ਼ਿਆਂ ਦਾ ਕਲਚਰ ਚੱਲ ਰਿਹਾ ਜਾਂ ਗੈਂਗਸਟਰ ਕਲਚਰ ਚੱਲ ਰਿਹਾ, ਉਹਦੇ ਤੋਂ ਅਸੀਂ ਬਚਣ ਦੀ ਕੋਸ਼ਿਸ਼ ਕਰੀਏ ਔਰ ਅਸੀਂ ਸਾਰਿਆਂ ਨੂੰ ਇਹ ਸਿੱਖਿਆ ਦਿੰਦੇ ਹਾਂ ਕਿ ਭਗਤ ਸਿੰਘ ਜੀ ਨੇ ਤਾਂ ਕਦੀ ਵੀ ਨਹੀਂ ਇਹ ਕਦੀ ਸਿੱਖਿਆ ਦਿੱਤੀ ਕਿ ਸਾਨੂੰ ਨਸ਼ੇ ਕਰਨੇ ਚਾਹੀਦੇ, ਗੈਂਗਸਟਰ ਜਾਂ ਬੰਦੂਕਬਾਜ਼ੀ ਵਾਲਾ। ਇਹ ਅਸੀਂ ਰੋਕ ਰਹੇ ਹਾਂ ਕਿ ਇਹ ਅੱਗੇ ਤੋਂ ਇਹ ਉਹਨਾਂ ਦੀ ਸਿੱਖਿਆਵਾਂ ਤੇ ਅਸੀਂ ਚੱਲਣ ਦੀ ਕੋਸ਼ਿਸ਼ ਕਰੀਏ। ਧੰਨਵਾਦ ਜੀ।
ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਨੂੰ ਅਸੀਂ ਸ਼ਰਧਾਂਜਲੀ ਭੇਂਟ ਕਰਨ ਅੱਜ ਦੇ ਦਿਨ।
ਬੂਟ ਖੋਲ੍ਹਿਆ ਜੀ, ਅਮਨ ਪਾ ਬੂਟ।
ਅੱਜ ਦੇ ਦਿਨ ਸਾਡੇ ਆਜ਼ਾਦੀ ਦੇ ਘੁਲਾਟੀਆਂ ਨੂੰ ਫਾਂਸੀ ਤੇ ਚੜ੍ਹਾ ਦਿੱਤਾ ਗਿਆ ਸੀ, ਜਿਨ੍ਹਾਂ ਨੇ ਬੜੀ ਚੁੰਮ ਕੇ ਫਾਂਸੀ ਦਾ ਫੰਦਾ ਆਪਣੇ ਗਲੇ ਨਾਲ ਲਾ ਕੇ ਕੁਰਬਾਨੀ ਦਿੱਤੀ। ਅੱਜ ਜੋ ਸਾਡਾ ਅਸੀਂ ਆਜ਼ਾਦੀ ਮਾਣ ਰਹੇ ਹਾਂ, ਅਸੀਂ ਹਰ ਫੰਕਸ਼ਨ ਕਰ ਰਹੇ ਹਾਂ, ਧਾਰਮਿਕ ਹੋ ਜਾਂ ਰਾਜਨੀਤਿਕ ਹੋ, ਸਮਾਜਿਕ ਹੋ, ਉਹ ਇਹਨਾਂ ਸਾਡੇ ਸ਼ਹੀਦਾਂ ਦੀ, ਸਾਡੇ ਜਵਾਨਾਂ ਦੀ ਕੁਰਬਾਨੀਆਂ ਦਾ ਸਦਕਾ ਹੈ। ਤਾਂ ਅੱਜ ਸਾਡੀ ਸੰਸਥਾ ਨੇ ਅੱਜ ਦੇ ਦਿਨ ਆਮ ਲੰਗਰ ਵੀ ਲਗਾਇਆ ਹੈ, ਜੋ ਜਦੋਂ ਵੀ ਸੱਜਣ ਆਏ ਨੇ, ਉਹਨਾਂ ਨੇ ਲੰਗਰ ਵੀ ਅੱਜ ਪ੍ਰਸ਼ਾਦ ਛਕਿਆ ਹੈ, ਕਿਉਂਕਿ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ, ਅਗਰ ਅਸੀਂ ਜਿਸ ਕੌਮ ਦੇ ਸ਼ਹੀਦਾਂ ਨੂੰ ਅਸੀਂ ਭੁੱਲ ਜਾਵਾਂਗੇ ਤਾਂ ਕੌਮ ਡੁੱਬ ਜਾਂਦੀ ਆ। ਤੋ ਮੈਂ ਆਉਣ ਵਾਲੇ ਸਾਡੇ ਬੱਚਿਆਂ ਨੂੰ ਔਰ ਸਾਡੇ ਬਜ਼ੁਰਗਾਂ ਨੂੰ ਵੀ, ਜਿਹੜੇ ਹੋਰ ਵੀ ਸੰਸਥਾਵਾਂ ਹੈਗੀਆਂ, ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ ਇਤਿਹਾਸ ਦੱਸੋ ਕਿ ਅਸੀਂ ਅੱਜ ਜੋ ਆਜ਼ਾਦੀ ਮਾਣ ਰਹੇ ਹਾਂ, ਕਿੱਦਾਂ ਕੁਰਬਾਨੀਆਂ ਸਾਨੂੰ, ਕਿੱਦਾਂ ਉਹਨਾਂ ਨੇ ਸ਼ਹੀਦੀਆਂ ਦੇ ਕੇ ਆਜ਼ਾਦੀ ਪ੍ਰਾਪਤ ਕੀਤੀ ਹੈ। ਤੋ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੇ ਉੱਤੇ ਇਹ ਬੇਨਤੀ ਕਰਦਾ ਹਾਂ ਕਿ ਅਸੀਂ ਵੱਧ ਚੜ੍ਹ ਕੇ ਔਰ ਸਾਰਾ ਸਾਲ ਸਕੂਲਾਂ ਵਿੱਚ ਇਹਦੇ ਬਕਾਇਦਾ ਇਹਦੇ ਬਾਰੇ ਪ੍ਰਚਾਰ ਹੋਏ ਕਿ ਅਸੀਂ ਇਸ ਚੀਜ਼ ਨੂੰ ਭੁੱਲੀਏ ਨਾ ਕਿ ਕਿਸ ਤਰ੍ਹਾਂ ਸਾਡੇ ਸ਼ਹੀਦਾਂ ਨੇ ਆਪਣੀ ਕੁਰਬਾਨੀ ਦੇ ਕੇ ਸਾਨੂੰ ਆਜ਼ਾਦੀ ਦਿਵਾਈ ਹੈ। ਤਾਂ ਮੈਂ ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਨੂੰ ਨਮਨ ਕਰਦਾ ਹਾਂ, ਸ਼ਰਧਾਂਜਲੀ ਭੇਟ ਕਰਦਾ ਹਾਂ, ਤਾਂ ਕਿ शहीदों की चिताओं पे लगेंगे हर वर्ष मेले, वतन पे मिटने वालों का बाकी यही निशान होगा। भारत माता की जय। इनकलाब जिंदाबाद। इनकलाब जिंदाबाद। इनकलाब जिंदाबाद। जय हिंद।
ਅੱਜ 23 ਮਾਰਚ ਦਾ ਦਿਹਾੜਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੀ ਸ਼ਹੀਦੀ ਦੀ ਜੀਵਨੀ ਦੇ ਬਾਰੇ ਇੱਥੇ ਚਾਨਣ ਪਾਉਣ ਵਾਸਤੇ ਅਸੀਂ ਸਾਰੇ ਇਕੱਤਰਤ ਹੋਏ ਹਾਂ, ਜਿਨ੍ਹਾਂ ਸ਼ਹੀਦਾਂ ਨੇ ਆਪਣੇ ਛੋਟੀ ਜਿਹੀ ਉਮਰ ਵਿੱਚ, ਜਿਹੜੀ ਕਿ 23 ਸਾਲ ਦੀ ਉਮਰ ਵਿੱਚ ਬੱਚੇ ਦੀ ਖੇਡਣ ਦੀ ਉਮਰ ਹੁੰਦੀ, ਉਸ ਵੇਲੇ ਪੂਰੇ ਹਿੰਦੁਸਤਾਨ ਨੂੰ ਆਜ਼ਾਦੀ ਦਿਵਾਉਣ 'ਚ ਸਭ ਤੋਂ ਵੱਡਾ ਹੱਥ ਸ਼ਹੀਦ ਭਗਤ ਸਿੰਘ ਦਾ ਰਿਹਾ, ਜਿਨ੍ਹਾਂ ਕਰਕੇ ਅੱਜ ਅਸੀਂ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ। ਔਰ ਅੱਜ ਦੇ ਦਿਨ ਇਸ ਸਮਾਰਕ ਤੇ ਹਰ ਸਾਲ ਦੀ ਤਰ੍ਹਾਂ ਲੰਗਰ ਲਗਾ ਕੇ ਲੋਕਾਂ ਵਿੱਚ ਇਸ ਦਿਨ ਨੂੰ ਮਨਾਇਆ ਜਾਂਦਾ ਹੈ। ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਲੰਗਰ ਲਗਾਇਆ ਜਾਂਦਾ ਹੈ ਤਾਂ ਜੋ ਲੋਕਾਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਪਤਾ ਲੱਗ ਸਕੇ ਭਗਤ ਸਿੰਘ ਦੀ ਜੀਵਨੀ ਬਾਰੇ, ਔਰ ਅਸੀਂ ਉਹਨਾਂ ਨੂੰ ਜੀਵਨੀ ਦੇ ਨਾਲ ਚੱਲਦੇ ਹੋਏ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਨਸ਼ੇ ਦੇ ਬਰਖਲਾਫ ਔਰ ਚੋਰੀ, ਗੁੰਡਾਗਰਦੀ, ਡਕੈਤੀ ਦੇ ਬਰਖਲਾਫ ਉਹਨਾਂ ਲੋਕਾਂ ਨੂੰ ਜਾਗਰੂਕ ਕਰਾਉਂਦੇ ਹਾਂ।